ਥਾਣਾ ਗੇਟ ਹਕੀਮਾਂ ਦੀ police ਚੌਕੀ ਅੰਨਗੜ੍ਹ ਵੱਲੋਂ 503 ਗ੍ਰਾਮ Hiroen ਸਮੇਤ ਇੱਕ ਕਾਬੂ। police ਅਧਿਕਾਰੀਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਗ੍ਰਿਫਤਾਰ ਕੀਤਾ ਆਰੋਪੀ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਮੰਗਵਾਉਂਦਾ ਸੀ ਨਸ਼ੇ ਦੀ ਖੇਪ।
ਕੱਲ ਮਾਨਯੋਗ ਸੀਪੀ ਸਾਹਿਬ ਤੇ ਜਿਹੜੇ ਸਾਡੇ ਐਸਪੀ ਸਿਟੀ ਵਨ ਸਾਹਿਬ ਆ, ਉਹਨਾਂ ਦੇ ਜਿਸ ਤਰ੍ਹਾਂ ਸਾਡੇ ਨਾ ਚਲਾਈ ਹੋਈ ਮੁਹਿੰਮ ਚਲਾਈ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜਨ ਵਾਸਤੇ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨੂੰ ਠੱਲ ਪਾਉਣ ਵਾਸਤੇ ਤੇ ਸਾਡੇ ਸ਼ਹਿਰ ਦੇ ਵਿੱਚ ਹੀ ਮਤਲਬ ਚੱਲ ਰਹੇ ਨੇ ਆਪਰੇਸ਼ਨ ਚੱਲ ਰਹੇ, ਕਾਸੋ ਆਪਰੇਸ਼ਨ ਚੱਲ ਰਹੇ। ਜਿਸ ਤਰ੍ਹਾਂ ਉਹਨਾਂ ਘਰਾਂ ਜਿਹੜੇ ਡਰੱਗ ਪੈਡਲਰਸ ਆ, ਉਹਨਾਂ ਦੇ ਅਸੀਂ ਰੇਡਸ ਵਗੈਰਾ ਕਰਦੇ ਆ, ਡੇਲੀ ਰੇਡਸ ਕਰਦੇ ਆ। ਉਸੇ ਜਿਹੜੇ ਰੇਡਸ ਹੈ ਜੋ ਚੱਲ ਰਹੀਆਂ, ਜਿਹੜੀ ਇਨਫੋਰਮੇਸ਼ਨ ਕਲੈਕਟ ਕਰਕੇ ਸਾਨੂੰ ਆਂਦੀ ਹੈ ਉਹ ਗੱਲ, ਇਹ ਸਾਡੇ ਜਿਹੜੇ ਚੌਂਕੀ ਇੰਚਾਰਜ ਨੇ ਬਲਵਿੰਦਰ ਸਿੰਘ, ਜਿਹੜੇ ਚੌਂਕੀ ਇੰਚਾਰਜ ਅੰਨਗੜ੍ਹ ਨੇ, ਇਹਨੂੰ ਇਤਲਾਹ ਮਿਲੀ ਕਿ ਇੱਕ ਜਿਹੜਾ ਵਿਅਕਤੀ ਆ ਜਿਹਦਾ ਨਾਮ ਹੈਗਾ ਸੋਨੂ, ਛੋਟਾ ਜਿਹਾ ਸੋਨੂ ਉਹਦਾ ਪੂਰਾ ਨਾਮ ਹੈਗਾ ਜੋਧਾ ਸਿੰਘ। ਇਹ ਰਹਿਣ ਵਾਲਾ ਮੋੜੇ ਖੁਰਦ, ਥਾਣੇ ਲੋਪੇ ਦਾ ਰਹਿਣ ਵਾਲਾ। ਇਹ Hiroen ਦਾ ਕੰਮ ਕਰਦਾ ਤੇ ਇਹ ਅੱਜ ਜਿਹੜੀ ਮੰਡੀ ਹੈਗੀ ਨਾ, ਜਿਹੜੀ ਮੰਡੀ, ਉੱਥੇ ਇਹ ਗਾਹਕ ਦੀ ਵੇਟ ਕਰ ਰਿਹਾ ਕਿ ਇਹਦੇ ਕੋਲ, ਮਤਲਬ ਇਹਦੇ ਕੋਲ Hiroen ਦਾ ਹੈਗਾ। ਉਹ ਜੋ ਇਹਨਾਂ ਨੇ ਇਤਲਾਹ ਡਿਵੈਲਪ ਕਰਕੇ ਤੇ ਉੱਥੇ ਰੇਡ ਕੀਤਾ, ਜਾ ਕੇ ਉੱਥੋਂ ਇਹਨਾਂ ਨੂੰ 503 ਗ੍ਰਾਮ, 503 ਗ੍ਰਾਮ ਜਿਹੜੀ ਉਹ Hiroen ਬਰਾਮਦ ਕੀਤੀ ਇਹਨਾਂ ਨੇ। ਜੋ ਇਹਦੀ ਫਿਰ ਅਸੀਂ ਪੁੱਛਗਿੱਛ ਕੀਤੀ, ਇਨੀਸ਼ੀਅਲ ਪੁੱਛਗਿੱਛ ਕੀਤੀ ਇਹਦੀ, ਤੋਂ ਇਹਦਾ ਸਾਰਾ ਦੱਸਿਆ ਕਿ ਇਹ ਮਤਲਬ ਜਿਹੜੀ ਇਹ Hiroen ਹੈ, ਇਹ ਇਹਨੇ ਡਰੋਨ ਦੇ ਥਾਣੀ ਮੰਗਵਾਈ।
ਉਧਰੋਂ?
ਹਾਂ।
ਪਾਕਿਸਤਾਨ।
ਡਰੋਨ ਦੇ ਥਾਣੀ। ਮਤਲਬ ਗੱਲ ਹੈ ਕਿ ਦੇਖੋ ਕਿੰਨਾ ਜ਼ਿਆਦਾ ਥੋੜਾ ਜਿਹਾ ਅੱਜਕੱਲ੍ਹ ਜ਼ਿਆਦਾ ਹੋਇਆ ਪਿਆ, ਪਰ ਇਹ ਹੈ ਕਿ ਜੇ ਇਸ ਤਰ੍ਹਾਂ ਦੇ ਇਹ ਕਰ ਰਹੇ, ਪਰ ਉਹਦੇ ਹਿਸਾਬ ਨਾਲ police ਵੀ ਬੜੀ ਪੂਰੀ ਮੁਸਤੈਦ ਹੈ। ਅਸੀਂ ਦੇਖ ਰਹੇ ਹਾਂ ਕਿਹੜਾ ਕਿ ਪੂਰੀ ਅਸੀਂ ਕੋਈ ਲਿਸਨਿੰਗ ਦੇ ਲਾਏ ਜਾਂ ਕੋਈ ਸਾਡੀ ਕਾਸੋ ਆਪਰੇਸ਼ਨ ਚੱਲ ਰਹੇ ਜਿੱਦਾਂ।
ਜਿਹੜੇ ਡਰੋਨ ਰਾਹੀਂ 500 ਗ੍ਰਾਮ ਹੀ ਮੰਗਵਾਈ ਗਈ?
ਨਹੀਂ, ਜਿਹੜੀ ਸਾਡੇ ਕੋਲ ਬਰਾਮਦ ਹੋਈ, ਜਿਹੜੀ ਇਹਦੀ ਇਨੀਸ਼ੀਅਲ ਸਟੇਜ ਤੇ ਸਾਨੂੰ ਇਹਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹਨੇ ਆਹ ਸਾਡੀ 503 ਗ੍ਰਾਮ ਸਾਨੂੰ ਮਿਲੀ ਹੈ। ਤੇ ਹੁਣ ਅਸੀਂ ਅੱਜ ਇਹਨੂੰ ਪੇਸ਼ ਕੀਤਾ, ਕੋਰਟ 'ਚ ਪੇਸ਼ ਕੀਤਾ ਤੇ ਇਹਦਾ 3 ਦਿਨ ਦਾ ਰਿਮਾਂਡ ਰਿਹਾ। ਤੇ ਉਸ ਦੇ ਵਿੱਚ ਫਿਰ ਅਸੀਂ ਇਹਦਾ ਸਾਰੀ ਇਹਦੀ ਡਿਟੇਲਸ ਕਲੈਕਟ ਕਰਾਂਗੇ ਕਿ ਕਿਸ ਤਰ੍ਹਾਂ ਇਹਨੇ ਕਿੱਥੋਂ ਕਿਸ ਤਰ੍ਹਾਂ ਮੰਗਾਈ ਹੈ, ਕਿੰਨੀ ਮੰਗਾਈ ਟੋਟਲ ਕੁਆਂਟੀਟੀ, ਕਿ ਇਹ ਇੰਨੀ ਹੈ ਕਿ ਹੋ ਸਕਦਾ ਕਿ ਇਹਨੇ ਕਹਾਂ ਅੱਗੇ ਵੇਚ ਦਿੱਤੀ ਹੋਵੇ, ਕਰ ਦਿੱਤੀ ਹੋਵੇ। ਇਹਦੇ ਸਾਰੇ ਫਾਰਵਰਡ ਲਿੰਕੇਜ ਕਿੱਥੋਂ, ਮਤਲਬ ਇਹ ਤਾਂ ਪਤਾ ਲੱਗ ਗਿਆ ਕਿੱਥੋਂ ਲਏ, ਅੱਗੇ ਵੀ ਪਤਾ ਕਰਾਂਗੇ ਜਿਹੜੇ ਪਾਕਿਸਤਾਨ ਵੀ ਡਰੋਨ ਦੀ ਥਾਈਂ ਮੰਗਾਈ ਤੇ ਕਿਸ ਤਰ੍ਹਾਂ ਮਤਲਬ ਇਹਨੇ ਉਹ ਕੀਤੀ ਹੈ।
ਤੇ ਸਰ, ਇਹ ਬੇਸਿਕਲੀ ਕਰਦਾ ਕੀ ਹੈ ਜੋਧਾ?
ਜੋਗਾ ਸਿੰਘ ਬੇਟੇ, ਇਸ ਤੇ ਪਹਿਲੇ ਵੀ ਇੱਕ ਪਰਚਾ ਦਰਜ ਹੈ, ਇੱਕ ਪਰਚਾ NDPS ਦੇ, ਉਹ 100 ਗ੍ਰਾਮ ਇੱਕ ਉਹਦਾ ਥਾਣੇ ਦਾ
NDPS ਦਾ।
ਕਰਿੰਡਾ।
ਘਰੇਲਾ ਥਾਣਾ ਨਾ ਹੈਗਾ,
ਜ਼ਮਾਨਤ ਤੇ ਇੱਥੋਂ।
ਹਾਂਜੀ।
ਉੱਥੇ ਜ਼ਮਾਨਤ ਤੇ ਆ। ਤੇ ਤੁਸੀਂ ਦੇਖੋ ਕਿ ਮਤਲਬ ਬੜਾ ਬੜਾ ਸੀਰੀਅਸ ਥੋੜ੍ਹਾ ਜਿਹਾ ਕੰਮ ਹੋ ਰਿਹਾ, ਜਿਹੜਾ ਨਵਾਂ ਹੀ ਕੋਟਰਾ ਹੈਗਾ, ਬਟ ਇਹ ਆ ਕਿ we are on the job, we are ਕਰ ਰਹੇ ਹਾਂ। ਜਿਹੜੇ ਨਸ਼ਾ ਠੱਲ ਪਾਉਣ ਵਾਸਤੇ ਮਤਲਬ ਹਦਾਇਤਾਂ ਨੇ, ਅਸੀਂ ਕਰਕੇ ਸਾਰੇ ਸਾਰੇ ਅਸੀਂ ਲੱਗੇ ਹੋਏ ਆ ਕਿ ਜਿਹੜੇ ਆਹ ਕੋਹੜ ਜਿਹੜਾ ਲੱਗ ਗਿਆ ਨਾ ਪੰਜਾਬ ਨੂੰ ਲੱਗ ਰਿਹਾ, ਇਹਨੂੰ ਅਸੀਂ ਮਤਲਬ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਉਹਦੇ ਕਰਕੇ
ਤੇ ਸਰ, ਇਹ ਜਿਹੜਾ ਬੰਦਾ, ਇਹਦੇ ਨਾਲ ਹੋਰ ਵੀ ਬੰਦੇ ਸ਼ਾਮਲ ਸੀ?
ਉਹ ਮੈਂ ਗੱਲ ਕਰ ਰਿਹਾ ਨਾ, ਜਿਸ ਤਰ੍ਹਾਂ ਅਸੀਂ ਰਿਮਾਂਡ ਲਿਆ, ਹੁਣ ਰਿਮਾਂਡ ਦੇ ਵਿੱਚ ਅਸੀਂ ਪੁੱਛਾਂਗੇ ਕਿ ਇਹਦੇ ਨਾਲ ਹੋਰ ਕੌਣ ਕੌਣ ਨੇ, ਹੋਰ ਕੌਣ ਕੌਣ ਨੇ ਇਹਦੇ ਜਿਸ ਤਰ੍ਹਾਂ ਮੋਬਾਈਲ ਹੈ, ਅੱਗੇ ਕਿੱਥੋਂ ਲਿਆਂਦਾ, ਕਿੱਥੇ ਗਾਂਹ ਵੇਚਦਾ। ਫਿਰ ਇਹਦੇ ਮੋਬਾਈਲ ਦੇ ਉਹ ਲਾ ਕੇ ਚੈੱਕ ਕਰਾਂਗੇ ਜਿਹੜੇ ਇਹਦੇ ਐਸੋਸੀਏਟਸ ਨੇ, ਉਹਦਾ ਫਿਰ ਪਤਾ ਕਰਾਂਗੇ।
ਕਿੰਨੀ ਕੁ ਉਮਰ ਹੈ ਜੀ?
ਇਹਦੀ ਉਮਰ 24-25 ਸਾਲ ਆ ਸਾਰੀ, ਛੋਟਾ ਜਿਹਾ ਹੋਊਗਾ।
24 ਸਾਲ।
ਤੇ ਸਰ, ਇਹ ਬੇਸਿਕਲੀ ਇੱਥੇ ਵੇਚਣ ਵਾਸਤੇ ਆਉਂਦਾ ਸੀ?
ਇਹ ਬੇਸਿਕਲੀ ਹੁਣ ਜਿਸ ਤਰ੍ਹਾਂ ਲਿਆਂਦੀ ਇਹਨੇ, ਇਹ ਵੇਚਣੀ ਅੱਗੇ ਗੱਲ ਥੋੜ੍ਹੀ ਥੋੜ੍ਹੀ ਬਣਵਾ ਕੇ ਜਿਹੜੀ ਹੁੰਦੀ ਹੈ ਪੂੜੀਆਂ ਬਣਾ ਬਣਾ ਕੇ ਦਰਦ ਗਰਮ ਕਰਕੇ ਵੇਚਦੇ ਆ। ਹੋਰ ਗੱਲ ਇੱਕ ਹੋਰ ਹੈਗੀ ਆ, ਜਿਸ ਤਰ੍ਹਾਂ ਕਈ ਬੰਦੇ ਜਿਸ ਤਰ੍ਹਾਂ ਨਸ਼ਾ ਕਰਦੇ ਨੇ, ਹੁਣ ਨਸ਼ਾ ਕਰਦੇ ਨੇ, ਮਹਿੰਗੀ ਹੈ, ਇੰਟਰਨੈਸ਼ਨਲ ਮਾਰਕੀਟ 'ਚ ਕਾਫੀ ਵੈਲਿਊ ਹੈ ਇਹਦੀ। ਉਹ ਕੀ ਕਰਦੇ ਆ, ਜਿਸ ਤਰ੍ਹਾਂ ਕਈ ਆਪ ਕੰਜ਼ਿਊਮ ਵੀ ਕਰਦੇ ਆ, ਆਪ ਕੰਜ਼ਿਊਮ ਕਰ ਲਈ, ਲੈ ਲਈ, ਥੋੜ੍ਹੀ ਲੈ ਲਈ, ਉਹਦੇ 'ਚ ਆਪਣੇ ਜੋਗੀ ਰੱਖ ਲਈ, ਗਾਂਹ ਉਹਦੇ 'ਚ ਟਾਂਕਾ ਲਾ ਕੇ ਗਾਂਹ ਵੇਚ ਦਿੱਤੀ। ਮਤਲਬ ਬੜਾ ਸੀਰੀਅਸ ਗੱਲ ਹੈਗਾ। ਤੇ ਉਹ ਬਸ ਅਸੀਂ ਰਿਮਾਂਡ ਲੈ ਕੇ ਲਿਆ, ਉਹਦੇ 'ਚ ਫਿਰ ਪੁੱਛ ਕੇ ਸਾਰਾ ਅਸੀਂ ਜਿਹੜੀ ਡਿਟੇਲ ਹੋਊ ਫਿਰ।
ਤੇ ਇੱਥੇ ਕਿਹੜਾ ਕੋਈ ਸਪੈਸੀਫਿਕ ਪੁਆਇੰਟ ਰੱਖਿਆ ਸੀ ਇਹਨੇ ਕਿਤੇ ਵੇਚਣ ਦਾ?
ਮਤਲਬ ਸਾਨੂੰ ਜਿਹੜੀ ਇਤਲਾਹ ਮਿਲੀ ਸੀ, ਜਿਹੜਾ ਹੁਣ ਹੈ ਨਹੀਂ ਜਿਹੜਾ ਬੇਵਰਾਜ ਹੈਗੀ ਡੰਪ ਜਿਹਾ ਹੈਗਾ, ਉੱਥੇ ਡੰਪ ਦੇ ਉਹਦੇ 'ਚ ਜਦੋਂ ਪਤਾ ਕਿ ਨਹੀਂ ਕਿਸੇ ਨੇ ਆਉਣਾ, ਕੀ ਗੱਲ ਹੈ, ਤੇ ਉੱਥੇ ਦਾਣਾ ਮੰਡੀ ਨਾਲ ਡੰਪ ਜਿਹਾ ਹੈਗਾ, ਉੱਥੇ ਫਿਰ ਖੜਾ ਸੀ ਉੱਥੇ।
ਹੂੰ। ਮੈਂ ਜਾਣ ਕੇ ਇੱਦਾਂ ਦੇ ਏਰੀਆ ਲੱਭਦੇ ਜਿੱਥੇ ਵੀ।
ਮਤਲਬ ਉਹੀ ਗੱਲ ਸੁਨਸਾਨ ਜਿੱਥੇ ਕੋਈ ਮਤਲਬ ਜਿੱਥੇ ਹੈਂ
ਕਾਹਤੇ ਹੈਗਾ ਜੀ, ਕਾਰ ਤੇ ਹੀ ਬੱਸ?
ਪੈਦਲ।
ਪੈਦਲ।
ਮਤਲਬ ਕਿ ਇਹ ਜਿਹੀ ਜਗ੍ਹਾ 'ਤੇ ਜਿੱਥੇ ਕੋਈ ਸ਼ੱਕ ਨਾ ਕਰ ਸਕੇ। ਹੁਣ ਗੱਲ ਹੈ ਨਾ ਕਿ ਜਿਸ ਤਰ੍ਹਾਂ ਦਾਣਾ ਮੰਡੀ ਹੋ ਗਿਆ, ਉੱਥੇ ਆਪਣੇ ਅੱਜ ਕੱਲ੍ਹ ਮੱਕੀ ਦਾ ਸੀਜ਼ਨ ਚੱਲ ਰਿਹਾ, ਮੱਕੀ ਦਾ ਚੱਲ ਰਿਹਾ, ਉੱਥੇ ਚੌਥੀ ਆਪਣੇ ਲੋਕੀ ਵਿਹਲੇ, ਉਹ ਕੀ ਉਹਨੂੰ ਕੀ ਪਤਾ ਕਿ ਕਿਸ ਤਰ੍ਹਾਂ ਇਸ ਤਰ੍ਹਾਂ ਬੰਦਾ ਆ ਕੇ ਕਿੱਦਾਂ ਖੜ੍ਹਾ, ਕੀ ਗੱਲ ਹੈ। ਹੁਣ ਨਾਲ ਜਿਹੜਾ ਡੰਪ ਹੈ, ਡੰਪ ਦੇ ਵਿੱਚ ਤੋਂ ਜਿਹੜੀਆਂ ਤੁਹਾਡੀਆਂ ਗੱਡੀਆਂ ਗੁੱਡੀਆਂ ਦੂਸਰੀਆਂ ਵੀ ਜਾਂਦੀਆਂ, ਨਹੀਂ ਹੁੰਦਾ ਬਸ ਇੰਨਾ ਨਹੀਂ ਹੁੰਦਾ ਕਿ ਹਾਂ ਕਿ ਇੱਥੇ ਕੀ ਇਹ ਕਰ ਸਕਦੇ। ਪਰ ਇਹ ਲੋਨਲੀ ਜਿਹੜੀਆਂ ਚੀਜ਼ਾਂ, ਜਿਹੜੀਆਂ ਜਗ੍ਹਾ ਨੇ ਜਿਹੜੀਆਂ, ਉਹ ਜਗ੍ਹਾ ਲੱਭਦੇ ਆ ਤਾਂ ਉੱਥੇ ਫਿਰ ਆ ਜਾਂਦਾ।
ਸਰ, ਕੋਈ ਵਾਹੀਕਲ ਵੀ ਰਿਕਵਰ ਹੋਇਆ ਇਹਨਾਂ ਕੋਲੋਂ?
ਨਹੀਂ।
ਨਹੀਂ, ਵਹੀਕਲ ਨਹੀਂ ਹੋਇਆ, ਵਹੀਕਲ ਨਹੀਂ ਹੋਇਆ ਕੋਈ। ਹਾਲੇ ਤੁਹਾਨੂੰ ਦੱਸਿਆ ਨਾ ਕਿ ਜਿਸ ਤਰ੍ਹਾਂ ਇਹ ਆਪਣੇ ਉੱਥੇ ਪੈਦਲ ਹੀ ਆ ਖੜਾ ਸੀ। ਬਾਕੀ ਹੁਣ ਕਰ ਲਾਂਗੇ, ਜਦੋਂ ਗੱਲ ਕਰਾਂਗੇ ਬੈਕਵਰਡ ਕਿ ਹਾਂ ਕਿੱਦਾਂ ਜਾਂਦਾ, ਕਿੱਦਾਂ ਲਿਆਂਦਾ, ਕੀ ਕਰਦੇ, ਕਿੱਥੇ ਕਰਦੇ, ਉਹ ਸਾਰਾ ਕੁਝ।
ਕਿੰਨੇ ਕਿੱਥੇ ਖੜਾ ਸੀ?
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ?
ਹਾਂਜੀ,
ਕਿੱਡੀ ਕੁ ਕਾਮਯਾਬੀ ਹੈ ਜੀ?
ਦੇਖੋ ਕਾਮਯਾਬੀ ਨੂੰ ਦੇਖੀਏ ਤਾਂ 503 ਗ੍ਰਾਮ ਹੈਗੀ ਆ, ਅੱਧਾ ਕਿਲੋ ਦਾ ਮਤਲਬ ਉਹ 'ਚ ਹੈਗੀ ਆ ਉਸ ਗ੍ਰੇਡ ਚ ਆਉਂਦੀ ਹੈ ਕਿ ਜਿਹੜੀ ਹੁੰਦੀ ਕੁਆਂਟੀਟੀ ਚ ਆਉਂਦੀ ਹੈ, ਕਮਰਸ਼ੀਅਲ ਕੁਆਂਟੀਟੀ ਚ ਆਉਂਦੀ ਹੈ।
ਕਮਰਸ਼ੀਅਲ। ਤੇ ਹੁਣ ਬਾਕੀ ਬੰਦੇ ਵੀ ਕੋਈ ਰਡਾਰ 'ਚ ਹੈਗੇ ਨੇ ਜੀ?
ਰਡਾਰ ਚ ਹੈਗੇ।
ਵੱਡੇ ਮਗਰਮੱਛ ਫੜੇ ਜਾਣਗੇ?
ਹਾਂਜੀ।
ਵੱਡੇ ਮਗਰਮੱਛ।
ਮਗਰਮੱਛਾਂ ਦੇ ਮਗਰ ਤੇ ਗੱਲ ਆ ਨਾ, ਕਦੇ ਕਦੇ ਛੋਟੀ ਮੱਛੀ ਫੜੀ, ਗਾਂਹ ਤੇ ਗਾਂਹ ਦੇਖਾਂਗੇ ਨਾ। ਹੁਣ ਮਗਰਮੱਛਾਂ ਦੀ ਤਾਂ ਗੱਲ ਦੇਖਣੀ, ਮਗਰਮੱਛਾਂ ਦੀ ਤਾਂ ਤੁਸੀਂ ਦੇਖਿਆ ਹੋਵੇਗਾ ਪਿੱਛੇ ਜਿਹਾ ਕਾਫੀ ਆਪਾਂ ਆਪਣੇ ਸੀਪੀ ਸਾਹਿਬ ਸਾਡੇ ਲੱਗੇ ਹੋਏ ਸਾਰੇ ਆਫੀਸਰ, ਨਾਟ ਤੋਂ ਸੀਪੀ ਆਫੀਸਰ ਦੀਆਂ ਹਦਾਇਤਾਂ ਦੇ ਨਾਲ, ਸਾਰੇ ਹੀ ਡੀਜੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਨੇ, ਉਹਦੇ ਤੇ ਸਾਰੇ police ਵਰਕ ਕਰ ਰਹੀ ਹੈ।
ਸਰ, ਡਰਾਈਵ ਚੱਲਦੀ ਰਹੇਗੀ ਜੀ?
ਡਰਾਈਵ ਚੱਲਦੀ ਰਹੇਗੀ ਜੀ, ਡਰਾਈਵ ਜਦ ਤੱਕ ਪੰਜਾਬ ਨੂੰ ਨਸ਼ਾ ਮੁਕਤ ਨਹੀਂ ਕਰਦੇ, ਉਦੋਂ ਤੱਕ ਡਰਾਈਵ ਚੱਲਦੀ ਰਹੇਗੀ, ਇਹ ਬਿਲਕੁਲ ਚੱਲਦੀ।